ਪਹਿਲੀ ਅਤੇ ਦੂਜੀ ਸੰਸਾਰ ਜੰਗ ਵੇਲੇ ਸਿੱਖ ਫੌਜੀਆਂ ਵੱਲੋਂ ਵਿਖਾਈ ਗਈ ਸ਼ੂਰਬੀਰਤਾ ਨੂੰ ਯਾਦ ਕਰਦਿਆਂ ਹੋਇਆਂ ਗੁਰਦੁਆਰਾ ਅਟਾਰੀ ਸਾਹਿਬ ਸੁਲਤਾਨਵਿੰਡ ਵਿਖੇ ਇੱਕ ਸਮਾਗਮ ਕੀਤਾ ਗਿਆ, ਜਿਸ ਵਿੱਚ ਹਾਲੈਂਡ ਤੋਂ ਸਰਦਾਰ ਭੁਪਿੰਦਰ ਸਿੰਘ, ਹਰਿਆਣਾ ਤੋਂ ਬਬਲੂ ਸਿੰਘ ਅਤੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ, ਜਿਨ੍ਹਾਂ ਨੇ ਅੰਗਰੇਜ਼ਾਂ ਵੱਲੋਂ ਲੜਦੇ ਹੋਏ ਸ਼ੂਰਬੀਰਤਾ ਪ੍ਰਾਪਤ ਸਿੱਖ ਫੌਜੀਆਂ ਨੂੰ ਨਿੱਘੀ ਸ਼ਰਧਾਂਜਲੀ ਦਿੰਦਿਆਂ ਹੋਇਆਂ ਉਹਨਾਂ ਵੱਲੋਂ ਕੀਤੇ ਗਏ ਕੀਰਤੀਮਾਨ ਨੂੰ ਯਾਦ ਕਰਦਿਆਂ ਹੋਇਆਂ ਨੌਜਵਾਨਾਂ ਨੂੰ ਆਪਣੇ ਸੱਭਿਆਚਾਰ ਨੂੰ ਸੰਭਾਲਣ ਲਈ ਪ੍ਰੇਰਿਤ ਕੀਤਾ।
ਸਰਦਾਰ ਭੁਪਿੰਦਰ ਸਿੰਘ ਹਾਲੈਂਡ ਜੀ ਜਿਹੜਾ ਉਪਰਾਲਾ ਕਰਦੇ ਆ ਹਰ ਸਾਲ, ਬਹੁਤ ਹੀ ਸਰਾਹਨੀਯ ਹੈਗਾ ਹੈ। ਤੇ ਇਹਨਾਂ ਨੇ ਕੁਝ ਸਮਾਂ ਪਹਿਲੇ ਯੂਨੀਵਰਸਿਟੀ ਸਾਡੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ 'ਚ ਸੱਤ ਯੂਰੋਪੀਅਨ ਡੈਲੀਗੇਟਸ ਨੂੰ ਲੈ ਕੇ ਉੱਥੇ ਆਏ ਸੀ ਤੇ ਉਹਨਾਂ ਨੇ ਬਹੁਤ ਪ੍ਰੇਜ਼ ਕੀਤੀ ਸੀ ਤੇ ਉਹਨਾਂ ਨੇ ਸਾਰੇ ਮੋਨੂਮੈਂਟਸ ਵੀ ਵੇਖੇ ਸੀ। ਤੇ ਅਸੀਂ ਸਰਦਾਰ ਭੁਪਿੰਦਰ ਸਿੰਘ ਜੀ ਹਾਲੈਂਡ ਜੀ ਦਾ ਧੰਨਵਾਦ ਕਰਦੇ ਆ ਕਿ ਉਹ ਹਰ ਸਾਲ ਇਸ ਤਰ੍ਹਾਂ ਦਾ ਲੋਕਾਂ ਨੂੰ ਪ੍ਰੇਰਿਤ ਕਰਦੇ ਆ ਤੇ ਸਿੱਖਾਂ ਦੇ ਉੱਤੇ ਸਿੱਖਾਂ ਦੀ ਸ਼ਹਾਦਤ ਨੂੰ ਹਰ ਸਾਲ ਅਸੀਂ ਇੱਥੇ ਯਾਦ ਕਰਦੇ ਆ।
ਤੇ ਅੱਜ ਜਿਹੜੀਆਂ ਸੰਸਾਰ ਦੀਆਂ ਪਹਿਲਾ ਤੇ ਦੂਜਾ ਯੁੱਧ ਹੋਇਆ ਸੀ, ਉਸ ਦੇ ਵਿੱਚ ਜਿਹੜੇ ਸਿੱਖ ਫੌਜੀਆਂ ਨੇ ਹਿੱਸਾ ਲਿਆ, ਸਿੱਖ ਫੌਜੀਆਂ ਨੇ ਆਪਣੇ ਜੰਗ ਦੇ ਜੌਹਰ ਵਿਖਾਏ, ਉਹਨਾਂ ਦਾ ਜਿਹੜਾ ਸਾਲਾਨਾ ਪ੍ਰੋਗਰਾਮ ਆ, ਸਾਡੇ ਸਰਦਾਰ ਭੁਪਿੰਦਰ ਸਿੰਘ ਜੀ ਹਾਲੈਂਡ ਵਾਲੇ, ਜਿਨ੍ਹਾਂ ਨੇ ਦੋ ਕਿਤਾਬਾਂ ਵੀ ਇਸ ਜੰਗਾਂ ਦੇ ਉੱਤੇ ਲਿਖੀਆਂ ਹਨ, ਉਹਨਾਂ ਵੱਲੋਂ ਕੀਤਾ ਗਿਆ ਗੁਰਦੁਆਰਾ ਅਟਾਰੀ ਸਾਹਿਬ ਪਾਤਸ਼ਾਹੀ ਛੇਵੀਂ ਸੁਲਤਾਨਵਿੰਡ ਵਿਖੇ, ਜਿੱਥੇ ਹਰ ਸਾਲ ਹੀ ਇਹ ਪ੍ਰੋਗਰਾਮ ਕਰਦੇ ਆ। ਸੋ ਇਸ ਨਗਰ ਨੂੰ ਮਾਣ ਵੀ ਆ ਕਿ ਇਸ ਨਗਰ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਉਸ ਵੇਲੇ ਪਹਿਲੀ ਤੇ ਦੂਜੀ ਜੰਗ ਦੇ ਵਿੱਚ ਜਿਹੜੇ ਫੌਜੀ ਸਨ, ਉਹਨਾਂ ਨੇ ਜਿਹੜੀ ਆ ਉਹ ਜੰਗਾਂ ਦੇ ਵਿੱਚ ਸ਼ਮੂਲੀਅਤ ਕੀਤੀ ਅਤੇ ਸੱਤ ਜਿਹੜੇ ਫੌਜੀ ਉਹ ਇਸ ਨਗਰ ਦੇ ਸੁਲਤਾਨਵਿੰਡ ਦੇ ਉਦੋਂ ਸ਼ਹੀਦ ਹੋਏ ਹਨ। ਸੋ ਇਹ ਜਿਹੜਾ ਪ੍ਰੋਗਰਾਮ ਆ, ਉਹ ਸ਼ਹੀਦ ਪਰਿਵਾਰਾਂ ਦੇ ਸਨਮਾਨ ਨੂੰ ਮੁੱਖ ਰੱਖਦਿਆਂ ਹੋਇਆਂ ਸਾਬਕਾ ਫੌਜੀਆਂ ਵੱਲੋਂ ਅਤੇ ਸਰਦਾਰ ਭੁਪਿੰਦਰ ਸਿੰਘ ਜੀ ਹਾਲੈਂਡ ਵਾਲੇ, ਉਹਨਾਂ ਵੱਲੋਂ ਰੱਖਿਆ ਗਿਆ।
मैं महावीर सिंह धनखड़ के परिवार से हूँ, जो उनके ग्रैंडफादर थे ना, ग्रेट ग्रैंडफादर विक्टोरिया क्रॉस बदलू ਸਿੰਘ जी, उन्होंने पैलेस्टाइन में ना युद्ध, फर्स्ट वर्ल्ड वॉर में वहाँ पे युद्ध किया था, तो उसके उनको मरणोपरांत उनको विक्टोरिया क्रॉस मिला था उसी टाइम पे। तो उनकी डेथ हो गई थी पैलेस्टीन में ही, तो उसके मरणोपरांत और अभी इस विरासत को बदलू सिंह जी संभाल रहे हैं उनके फादर के बाद से।
ਇਹ ਸਨ ਬਬਲੂ ਸਿੰਘ ਜੀ, ਜਿਨ੍ਹਾਂ ਨੇ ਕਿਹਾ ਕਿ ਉਹ ਆਪਣੇ ਪੁਰਖਾਂ ਦੀ ਵੱਲੋਂ ਜਿਹੜਾ ਉਹਨਾਂ ਨੇ ਵਿਕਟੋਰੀਆ ਕਰਾਸ ਉਹਨਾਂ ਨੂੰ ਮਿਲਿਆ ਸੀ ਸਰਕਾਰ ਵੱਲੋਂ, ਅਜੇ ਵੀ ਸੰਭਾਲ ਕੇ ਰੱਖਿਆ ਹੈ। ਕਿਤੇ ਨਾ ਕਿਤੇ ਉਹਨਾਂ ਨੇ ਆਪਣਾ ਵਿਰਸਾ ਅਜੇ ਵੀ ਸੰਭਾਲ ਕੇ ਰੱਖਿਆ ਹੈ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।